ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲੋਕੀ ਪੁੱਛਣ ਦੇ ਹੁੰਦੇ ਵੀ ਆਂਡੇ ਉਂਡੇ ਵਾਹਵਾ ਲੱਥਣ ਦੇ ਤੁਹਾਡੇ, ਕੀ ਚੱਕਰ ਆ ਤੇ ਬੱਚੇ ਵਧੀਆ ਪਲਦੇ ਆ। ਵੇਖੋ, ਲਾਲ ਮਿੱਟੀ ਦੇ ਵਿੱਚ calcium ਪਾਇਆ ਵਾ, calcium ਆਂਡੇ ਦੀਆਂ ਛਿੱਲੜਾਂ, ਆਂਡੇ ਦੀਆਂ ਛਿੱਲੜਾਂ ਬਿਲਕੁਲ ਪਾਊਡਰ ਕਰਕੇ ਸੁਕਾ ਕੇ ਤੇ ਉਹ ਪਾਈਆਂ ਲਾਲ ਮਿੱਟੀ ਦੇ ਵਿੱਚ। ਇਹ ਹੁਣ ਕੁੰਡਾ ਵਿੱਚ ਰੱਖ ਦੇਣਾ ਵਾ। ਤੇ ਨਾਲੇ ਤੁਹਾਨੂੰ ਦੱਸਿਆ ਵੀ ਬੱਚਿਆਂ ਦੀ ਗਰੋਥ ਵਾਸਤੇ ਜਿਹੜੀਆਂ ਮੈਡੀਸਨ ਦੱਸੀਆਂ ਤੁਹਾਨੂੰ, ਉਹ ਪਾਓ ਤੇ ਰਿਜ਼ਲਟ ਮਿਲਦਾ ਬੈਸਟ। ਇਹ ਹੁਣ ਕੁੰਡਾ ਵਿੱਚ ਰੱਖ ਦੇਣਾ ਵਾ। ਕਬੂਤਰ ਸਾਰੇ ਆਪਣੇ ਸ਼ੌਂਕ ਨਾਲ ਵਧੀਆ ਵਧੀਆ ਖਾਂਦੇ ਰਹਿੰਦੇ ਆ। ਹੁਣ ਵਿੱਚ ਰੱਖਤਾ ਨਾਲ ਹੀ ਤੇ ਨਾਲ ਹੀ ਕਬੂਤਰ ਆ ਗਿਆ। ਵੇਖੋ, ਕਬੂਤਰੀਆਂ ਖਾਣ ਲੱਗ ਪਈਆਂ ਸਾਰੇ। ਕਬੂਤਰੀਆਂ ਨੂੰ ਜਦੋਂ ਆਂਡੇ ਉਂਡੇ ਲਾਉਣੇ ਆ ਤੇ ਉਹਦੇ ਅੰਦਰ ਫਿਰ ਉਹ ਤੁਹਾਨੂੰ ਪਤਾ ਕੰਕਰ ਰੋੜਾ ਵੀ ਚਾਹੀਦਾ ਵਾ। ਆਹ ਲਓ, ਦੋ ਬੱਚੇ, ਤਿੰਨ ਬੱਚੇ ਆ ਬੈਠੇ ਨੇ, ਇੱਕ ਬੱਚਾ ਆ ਬੈਠਾ, ਮਗਰ ਕਬੂਤਰ ਬੈਠਾ। ਆਹ ਟੈਡੀ ਕਬੂਤਰੀ ਸਾਡੀ। ਕਈ ਵੀਰ ਪੁੱਛਣ ਦੇ ਆਂਦੇ ਵੀ ਕਬੂਤਰ ਸੇਲ ਆ, ਕਿਹੜੇ ਕਿਹੜੇ ਸੇਲ ਆ। ਵੀਰ, ਸੇਲ ਵਾਲੇ ਕਬੂਤਰ ਤੇ ਹੈਗੇ ਆ। ਹੁਣ ਆਹ ਕਬੂਤਰ ਵੀ ਸੇਲ ਕਰ ਦਾਂਗੇ ਜੇ ਹੁਣ ਵੀਰ ਕੋਈ ਰੇਟ ਭਰੂਗਾ ਤੇ ਪੈਸੇ ਭਰੂਗਾ ਤੇ ਫੇਰ ਹੀ ਆ। ਕਬੂਤਰ ਚੰਗੇ ਚਾਹੀਦੇ ਆ ਤੇ ਪੈਸੇ ਵੀ 500-700 ਹਜ਼ਾਰ ਦੇ ਵਿੱਚ ਮੰਗਦੇ ਆ ਤੇ ਵੀਰ ਉਹ ਨਹੀਂ ਫਿਰ ਹੈਗਾ। ਹੁਣ ਕਬੂਤਰ ਤੇ ਚੈੱਕ ਕਰ ਲਓ ਕਿੱਦਾਂ ਦਾ, ਵੇਖ ਲਓ। ਸਾਡਾ ਜੋਣ ਵਾਲਾ ਵੱਡਾ ਕਬੂਤਰ ਆ ਤੇ ਇਹ ਕਬੂਤਰ ਵੀਰ ਜੀ ਦੇ ਦਾਂਗੇ ਜਿਹੜਾ ਜਿਹਨੂੰ ਕੋਈ ਸਮਝ ਚ ਆਵੇ। ਤੇ ਇਹਦਾ ਤੁਹਾਨੂੰ ਮੈਂ ਪਰ ਪੁਰ ਵੀ ਵਿਖਾ ਦਿੰਦਾ ਵਾਂ। ਆਹ ਵੇਖ ਲਓ, ਪਰ ਪਹਿਲੀ ਗੱਲ ਤੇ ਨਜ਼ਰ ਹੀ ਆਉਣ ਹੀ ਡਏ ਆ। ਵੇਖ ਲਓ, ਇਹ ਵੀਰ 1000 2000 ਵਾਲਾ ਨਹੀਂ ਹੈਗਾ ਆਵਾ, ਤੁਹਾਨੂੰ ਪਹਿਲਾਂ ਦੱਸ ਦਈਏ। ਤਿੰਨ ਕੁ ਕਬੂਤਰ ਇਹ ਤੋਂ ਥੱਲੋਂ ਦੇ ਦੇਣੇ ਆ, ਆਪੇ ਦੋ ਤਿੰਨ ਉੱਪਰੋਂ ਦੇ ਦੇਣੇ ਆ। ਤੁਹਾਨੂੰ ਇੱਕ ਕਬੂਤਰ ਦੀ ਮੈਂ ਵੀਡੀਓ ਵਿਖਾਤੀ ਆ, ਇੱਕ ਦੀ ਹੋਰ ਦੀ ਵਿਖਾਉਣਾ ਵਾ ਟੈਡੀ ਦੀ। ਦੋ ਕਬੂਤਰ ਆਏ ਨੇ ਸੇਲ। ਆ ਲਓ, ਆਹ ਵੀ ਕਬੂਤਰ ਸੇਲ ਜੋ ਆ, ਦੋਵੇਂ ਕਬੂਤਰ ਸੇਲ ਆ। ਆੜਾ ਵੀ ਕਰੀਜ਼ ਦਾ ਮੌਸਮ ਤੁਹਾਨੂੰ ਪਤਾ ਝਾੜੇ ਪਿਆ ਆ ਤੇ ਇੱਕ ਆ ਵੀ ਕਬੂਤਰ ਸੇਲ ਆ। ਤੁਹਾਨੂੰ ਪਤਾ ਝਾੜ ਦੇ ਮੌਸਮ 'ਚ ਹੈਗੇ ਆ। ਚੈੱਕ ਕਰ ਲਓ ਹੁਣ ਇਹਨਾਂ ਦੀਆਂ ਬਹਿਣੀਆਂ ਖਲੋਣੀਆਂ ਆਪੇ ਵੇਖ ਲਓ।
ਆ ਵੇਖ ਲਓ, ਇਹ ਦੋਵੇਂ ਨਰ ਵੀਰ ਜੀ ਸੇਲ ਆ। ਵੀਰ ਜੀ ਸਾਰੇ ਨਰ ਹੀ ਆ, ਮਾਦੀ ਕੋਈ ਨਹੀਂ ਹੈਗੀ ਸਾਡੇ ਕੋਲ, ਨਰ ਸੇਲ ਆ, ਕਿਉਂਕਿ ਮਾਦੀਆਂ ਆਪ ਸ਼ੋਰਟ ਹੈ ਤੇ ਕਬੂਤਰ ਬੜੇ ਵਿਹਲੇ ਪਏ ਆ, ਇਸ ਕਰਕੇ ਦੇ ਦੇਣੇ ਆ। ਜਿਨ੍ਹਾਂ ਦੇ ਬੱਚੇ ਨਹੀਂ ਨਾ ਉੱਡਦੇ, ਜਿਹੜੇ ਕਹਿੰਦੇ ਵੀ ਸਾਡੇ ਜੋੜੇ ਵੀ ਚੰਗੇ ਆ ਤੇ ਬੱਚੇ ਨਹੀਂ ਸਾਡੇ ਰਿਜ਼ਲਟ ਨਹੀਂ ਦਿੰਦੇ, ਆਹ ਦੋ ਕਬੂਤਰ ਆਪਣੇ ਬਲੱਡ ਦੇ ਵਿੱਚ ਪਾਓ ਤੇ ਫਿਰ ਨਜ਼ਾਰਾ ਵੇਖੋ। ਆਹ ਵੇਖੋ ਹੁਣ ਬੱਚੇ ਨਿਕਲੇ ਆ, ਇਹ ਸਾਰੇ ਘਰ ਦੇ ਆ, ਸਾਰੇ ਉਡਾਵਾਂਗੇ। ਪਹਿਲੇ ਧਾਗੇ ਦੇ ਬੱਚੇ ਆ ਸਾਰੇ ਅਜੇ। ਇੱਕ ਆਹ ਪੱਠਾ ਵਾ, ਟੈਡੀਆਂ ਦਾ ਪੱਠਾ ਵਾ, ਤੇ ਵੇਖੋ ਕਿਹੜੀ ਚੀਜ਼ ਬਣਦਾ। ਆਂਡਿਆਂ ਤੇ ਬੈਠੇ ਆ, ਟੈਡੀ ਜੋੜੇ ਦੇ ਬੱਚੇ ਨਿਕਲੇ ਆ। ਆਹ ਇੱਕ ਦੋ ਕਬੂਤਰ ਉੱਦਾਂ ਛੱਡੇ ਵਿੱਚ ਚਿੱਟੇ ਲਾਲ ਚੀਨੇ। ਆਹ ਲਓ ਰਾਮਪੁਰੀ ਮਾਦੀ ਆ ਗਈ ਸਾਡੀ। ਸਾਲ 2 ਸਾਲ ਹੋ ਗਏ ਇਹਨੂੰ ਸਾਡੇ ਕੋਲ ਬੱਚੇ ਉਡਾਉਣ ਦੀ ਨੂੰ, ਤੇ ਇਹਦੇ ਹੁਣ ਬੱਚੇ ਨਿਕਲੇ ਆ। ਵੇਖੋ ਇੱਥੇ ਹੁਣ ਇਹਦਾ ਬੱਚਾ ਉਹ ਬੈਠਾ ਜੇ ਮਗਰ, ਉਹ ਬੱਚਾ ਇਹਦਾ ਆ ਵੀ ਟੈਡੀਆਂ ਦਾ ਬੱਚਾ। ਇੱਕ ਇੱਥੇ ਬੱਚਾ ਟੈਡੀਆਂ ਦਾ ਹੋਰ ਹੈਗਾ ਵਾ। ਉਡਾਉਣ ਤੇ ਸਾਰੇ ਛੱਡੇ ਆ, ਜਿੰਨਾ ਚਿਰ ਉਡਾਵਾਂਗੇ ਉਨਾ ਚਿਰ ਪਤਾ ਲੱਗਦਾ ਵਾ, ਉਡਾ ਕੇ ਹੀ ਪਤਾ ਲੱਗਦਾ ਵਾ ਅਸਲੀ ਕਬੂਤਰ ਦਾ ਵੀ ਕਬੂਤਰ ਕਿਸ ਤਰ੍ਹਾਂ ਦਾ ਹੈਗਾ। ਫਿਰ ਜਿਹਨੂੰ ਤੇ ਸਮਝ 'ਚ ਆਵੇ, ਦੋ ਕਬੂਤਰ ਮੈਂ ਥੱਲੋਂ ਵਿਖਾਏ ਆ ਤੁਹਾਨੂੰ ਤੇ ਦੋਵੇਂ ਦੇ ਦਾਂਗੇ। ਜਿਹੜੇ ਕਹਿੰਦੇ ਨਾ ਵੀਰ ਵੀ ਸਾਡੇ ਕਬੂਤਰ ਨਹੀਂ ਉੱਡਦੇ, ਮਤਲਬ ਜੋੜੇ ਚੰਗੇ ਆ, ਬੱਚੇ ਨਹੀਂ ਉੱਡਦੇ, ਬੱਚੇ ਵਾਪਸੀ ਨਹੀਂ ਕਰਦੇ, ਜਾਂ ਬਲੱਡ ਪਾ ਕੇ ਵੇਖੋ, ਤੇ ਫਿਰ ਹੁਣ ਕਹਿਣਗੇ ਵੀ ਯਾਰ ਜੇ ਤੇਰੇ ਕੋਲ ਇੰਨੇ ਚੰਗੇ ਤੇ ਤੂੰ ਰੱਖ ਲੈ ਭਰਾ, ਮੇਰੇ ਕੋਲ ਅੱਗੇ ਬੜੇ ਨਰ ਆ, ਵੇਖ ਲਓ ਸਾਰੇ ਮੇਰੇ ਕੋਲ ਨਰ ਆ, ਨਰ ਉੱਤੇ ਕੋਠੇ 'ਤੇ ਵੀ ਨਰ ਭਰਿਆ ਪਿਆ ਮੇਰੇ ਕੋਲ। ਮੇਰੇ ਕੋਲ 15-20 ਨਰ ਇਹ ਐਕਸਟਰਾ ਹੀ ਪਏ ਆ ਜਿਹੜੇ breeding 'ਚ ਨਹੀਂ, ਵਿਹਲੇ ਹੀ ਆ, ਜਿਨ੍ਹਾਂ ਦੀ ਵਾਰੀ ਨਹੀਂ ਆਉਂਦੀ ਅਜੇ। ਇਸ ਕਰਕੇ ਨਰ ਦੇ ਦੇਣੇ ਆ, ਮਾਦੀ ਕੋਈ ਨਹੀਂ ਹੈਗੀ, ਨਰ ਆਪਾਂ ਦੇ ਦੇਣੇ ਸਾਰੇ ਜਿੰਨੇ ਵਿਹਲੇ ਹੋਏ। ਜਿਹਨੂੰ ਸਮਝ 'ਚ ਆਵੇ ਉਹ ਦੱਸ ਦਿਓ। ਨੰਬਰ ਆਪਣਾ ਹੈਗਾ ਜੋ 7347200912, WhatsApp 'ਤੇ ਕਾਲ ਮੈਸੇਜ ਕਰ ਲੇ, ਉੱਪਰ ਆਪਾਂ ਨੰਬਰ ਵੀ ਦੇ ਦੇਣਾ। ਇਹਨਾਂ ਦੇ ਸਾਡੇ ਕੋਲ ਬੱਚੇ ਹੈਗੇ ਆ, ਉਹ ਕਬੂਤਰ ਦਾ ਵੀ ਤੇ ਟੈਡੀ ਦਾ ਵੀ ਬੱਚਾ ਹੈਗਾ ਸਾਡੇ ਕੋਲ। ਸਾਨੂੰ ਰਿਜ਼ਲਟ ਪਤਾ, ਤਾਂ ਹੀ ਤੇ ਆਪਾਂ ਕਹਿੰਦੇ ਹਾਂ। ਇੱਕ ਦੋ ਕਬੂਤਰ ਹੋ ਰਿਹਾ, ਉਹ ਉੱਪਰ ਆ, ਕੋਠੇ 'ਤੇ ਆ। ਤੁਹਾਨੂੰ ਉਹਦੀ ਵੀ ਮੈਂ ਵੀਡੀਓ ਨਾਲ ਹੀ ਹੁਣ ਇਸੇ 'ਚ ਵੀਡੀਓ 'ਚ ਵਿਖਾ ਦੇਣੀ ਆ, ਤੇ ਜਿਹਨੂੰ ਉਹ ਸਮਝ 'ਚ ਆਉਣ ਤੇ ਉਹ ਵੇਖ ਲਿਓ। ਹੁਣ ਆਹ ਵੇਖੋ, ਆਹ ਜੋੜਾ ਲੱਗਾ ਲੱਗਾ, ਫਿਰੋਜ਼ਪੁਰੀ ਮਾਦੀ, ਪਿਓਰ ਪਿਓਰ ਫਿਰੋਜ਼ਪੁਰੀ ਮਾਦੀ ਲੱਗੀ ਇਹਦੇ ਨਾਲ। ਤੇ ਆਹ ਨਰ ਲੱਗਾ, ਜਿਹਨੂੰ ਫਕੀਰ ਗੁੱਲ ਕਹਿੰਦੇ ਜੋ, ਪਿਓਰ ਨਰ ਲੱਗਾ ਇਹਦੇ ਨਾਲ। ਤੇ ਆਹ ਥੱਲੇ ਟੈਡੀ ਜੋੜਾ ਬੱਚੇ ਕੱਢ ਕੇ ਬੈਠਾ ਦੋ, ਇਹਨੇ ਵੀ ਦੋ ਬੱਚੇ ਕੱਢੇ ਆ। ਇੱਥੇ ਬੱਚਾ ਇਹਨੇ ਇੱਕ ਕੱਢਿਆ। ਇੱਦਾਂ ਹੀ ਹੌਲੀ ਹੌਲੀ ਹੁਣ ਬੱਚੇ ਨਿਕਲਣ ਲੱਗ ਪਿਆ, breeding season ਸਟਾਰਟ ਹੈ, ਤੁਹਾਨੂੰ ਪਤਾ ਟੈਡੀ ਕਬੂਤਰੀ ਸਾਡਾ। ਚੈੱਕ ਕਰ ਲਓ। ਗੋਲਡਨ ਕਬੂਤਰ ਵੀ ਜੀ ਇੱਕ ਆ ਵੀ ਸੇਲ ਹੈਗਾ ਜਵਾੜ। ਆਪਾਂ ਤੁਹਾਨੂੰ ਫੇਰ ਪਹਿਲੀ ਗੱਲ ਤੇ ਉਹ ਕਹੀ ਆ ਵੀ ਜਿਹਨੂੰ ਸਮਝ 'ਚ ਆਵੇ, 1000 2000 ਵਾਲਾ ਪੈਸੇ ਹੈ ਨਹੀਂ ਜੋ, ਤੇ ਜਿਹਨੂੰ ਸਮਝ ਆਵੇ ਲਾਲ ਅੱਖ ਦੇ ਵਿੱਚ ਜੋ, ਜਿਹਨੂੰ ਸਮਝ 'ਚ ਆਵੇ ਉਹ ਲੈ ਸਕਦਾ। ਆਹ ਗੋਲਡਨ ਕਬੂਤਰ ਜੋ ਕਰੀ ਦੇ ਮੌਸਮ 'ਚ ਆ ਤੇ ਝਾੜੇ ਪਿਆ ਆ। ਤਿੰਨ ਨਰ ਆ ਜਿਹੜੇ ਸੇਲ ਆ, ਇੱਕ ਆਹ ਨਰ ਤੇ ਇੱਕ ਆਹ ਗੋਲਡਨ ਵੀ, ਇੱਕ ਉਹ ਪਿੱਛੇ ਨਰ ਜਿਹੜਾ ਰੰਗਾਂ ਵਾਲਾ। ਇਹ ਸੇਲ ਆ ਤਿੰਨ ਕਬੂਤਰ। ਬਾਕੀ ਆ ਮੋਮੀ ਨੋਕ ਦਾ ਇਹ ਚੈੱਕ ਕਰ ਲਓ। ਫਿਰ ਆਪਾਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ 1000 2000 ਵਾਲਾ ਹੈ ਨਹੀਂ ਆ, ਸਿੱਧੀ ਗੱਲ ਜੋ, ਜਿਹਨੂੰ ਸਮਝ ਚ ਆਵੇ ਆ ਕੇ ਚੈੱਕ ਕਰਕੇ ਲੈ ਕੇ ਜਾ ਸਕਦਾ। ਤਿੰਨ ਨਰ ਆ ਸੇਲ ਜਿਹੜੇ ਥੱਲੇ ਆ, ਬਾਕੀ ਜਿਹੜੇ ਆ ਤੁਹਾਨੂੰ ਉੱਪਰੋਂ ਵੀ ਕੁਝ ਕਬੂਤਰ ਵਿਖਾਵਾਂਗੇ। ਸਟੈਂਡ ਨਹੀਂ ਹੈਗਾ, ਨਹੀਂ ਤਾਂ ਤੁਹਾਨੂੰ ਇੱਕ ਅੱਧੇ ਕਬੂਤਰ ਦੀ ਅੱਖ ਫੜ ਕੇ ਅੱਖ 'ਚ ਵਿਖਾ ਦੇਣੀ ਸੀ ਨਾਲ ਹੀ। ਗੋਲਡਨ ਮੈਂ ਤੁਹਾਨੂੰ ਫੜ ਕੇ ਵਿਖਾ ਦੇਣਾ ਜੇ ਫੜਿਆ ਗਿਆ ਤੇ। ਇੱਕ ਸ਼ਾਟ ਗੋਲਡਨ ਕਬੂਤਰ ਆ ਸਾਡਾ, ਬੱਚੇ ਪਾਲਣ ਦੇ ਇਸ ਟਾਈਮ ਲਈ, ਕਰੀ ਦੇ ਮੌਸਮ 'ਚ ਤੇ ਤਾਂ ਕਰਕੇ ਜਿਹਨੂੰ ਸਮਝ 'ਚ ਆਉਣ ਉਹ ਕੰਟੈਕਟ ਕਰ ਲਏ, 7347200912 what's ਤੇ ਕਾਲ ਮੈਸੇਜ। ਇੱਕ ਆਹ ਫੁੱਲਸਰਾ ਕਬੂਤਰ ਵੀ ਹੈਗਾ ਜੀ, ਚਿੱਟੇ ਬੱਲਿਆਂ ਦਾ, ਆਹ ਵੀ ਸੇਲ 'ਚ। ਇਹ ਮਤਲਬ ਜੋੜੇ ਲੱਗਾ ਹੋਇਆ ਵਾ ਤੇ ਜੇ ਆਂਡੇ ਲਵਾਏ ਹੋਏ ਆ। ਇੱਕ ਇੱਥੇ ਆ ਕਬੂਤਰ ਨੇ ਵੀ ਬੱਚਾ ਕੱਢਿਆ ਲਾਸ਼ੂ ਨੇ, ਇਹ ਮਗਰ ਬੱਚੇ ਪਾਲਣ ਦੇ।
ਇੱਕ ਦੂਜੇ ਬੱਚੇ ਹੋਰ ਇੱਥੇ ਨਿਕਲੇ ਪਏ ਆ। ਇੱਕ ਆਹ ਕਬੂਤਰੀ ਬੱਚੇ ਪਾਲਣ ਦੀ, ਇੱਧਰ ਬੱਚਾ ਨਿਕਲਿਆ ਮਗਰ ਇਹਦਾ। ਆਹ ਦੋ ਬੱਚੇ ਨਿਕਲੇ ਘਰ ਦੇ। ਆਹ ਦੋ ਕਬੂਤਰ ਜੋ, ਆਹ ਲਓ। ਵੇਖੋ, ਬਹਿਣੀਆਂ ਖਲੋਣੀਆਂ ਚੈੱਕ ਕਰ ਲਓ। ਇਹ ਸੇਲ ਆ। ਬਾਕੀ ਤੁਹਾਨੂੰ ਮੈਂ ਉੱਪਰ ਜਿਹੜੇ ਦੋ ਚਾਰ ਨਰ ਹੈਗੇ, ਉਹ ਵੀ ਤੁਹਾਨੂੰ ਵਿਖਾ ਦਿੰਦਾ। ਆਹ ਵੀ ਜੀ ਇਹਦੀ ਅੱਖ ਆ। 3 ਨੰਬਰ ਤੇ ਕਰ, 3 ਨੰਬਰ ਇੱਕ ਤੇ। ਆਹ ਲਓ, ਇਹਦੇ ਪਰ ਵੇਖ ਲਓ, ਤਿੰਨੇ ਬਰਾਬਰ ਜੋ। ਤੇ ਆਹ ਇਹਦੀ ਪੂਛ ਤੇ ਆਹ ਇਹਦੇ ਜਾਮ ਨੇ ਪੰਜੇ। ਇਹ ਵੀ ਜਿਹਨੂੰ ਸਮਝ ਚ ਆਵੇ ਉਹੀ ਕਰੇ, 1000 2000 ਵਾਲਾ ਨਹੀਂ ਜੋ ਹੈਗਾ, ਆਪਾਂ ਤੁਹਾਨੂੰ ਪਹਿਲਾਂ ਦੱਸੀਏ। ਇਹ ਵੀਰ 5000 ਤੋਂ ਘੱਟ ਨਹੀਂ ਦੇਣਾ ਕਬੂਤਰ, ਸਿੱਧਾ ਹਿਸਾਬ, ਰੇਟ ਵੀ ਦੱਸਤਾ ਨਾਲ। ਜੇ ਇਹ ਨਾ ਬੱਚੇ ਉਡਾਵੇ ਤੇ ਫਿਰ ਵੀਰ ਕਬੂਤਰਬਾਜੀ ਖਤਮ ਹੈ ਸਾਡੀ। ਇੱਕ ਤੇ ਕਰ, ਚਲੋ ਹੁਣ ਨਾ ਕਰੀ। ਆ ਲਓ, ਆਹ ਇਹਦਾ ਪੂਰਾ ਰੰਗ ਜੋ। ਬਹਿਣੀ ਖਲੋਣੀ ਤੁਹਾਨੂੰ ਮੈਂ ਪਹਿਲਾਂ ਵਿਖਾਤੀ ਆ। ਤੇ ਆਹ ਇਹਦਾ ਵੇਖ ਲਓ, ਕੰਡੇ ਕੰਡੇ ਜਿਹੇ ਜਿਹੜੇ ਨਾਲ ਆ। ਇਹ ਕਬੂਤਰ ਸੇਲ ਆ ਇੱਕ ਇਹ, ਤੇ ਜਿਹੜਾ ਮੈਂ ਇੱਕ ਦੋ ਥੱਲੇ ਕਬੂਤਰ ਹੋ ਰਿਹਾ, ਮੈਂ ਤੁਹਾਨੂੰ ਉਹ ਵੀ ਵਿਖਾ ਦਿੰਦਾ। ਵੇਖ ਲਓ ਕਿੱਡਾ ਚੌੜਾ ਪਰ ਤੇ ਤਿੰਨ ਮੋਹਰਾਂ ਲੱਗੀਆਂ ਇਹਦੇ। ਆਹ ਵੇਖ ਲਓ ਪਰ ਫੇਰ ਇੱਕ ਵਾਰੀ, ਤਿੰਨੇ ਬਰਾਬਰ ਜੋ। ਇਹ ਵੀਰ 5000 ਤੋਂ ਘੱਟ ਨਹੀਂ ਦੇਣਾ, ਸਿੱਧਾ ਰੇਟ ਵੀ ਨਾਲ ਹੀ ਦੱਸਤਾ ਜੋ। ਜਿਹਨੂੰ ਸਮਝ ਲੱਗੇ ਲੈ ਸਕਦਾ। ਦੂਜਾ ਕਬੂਤਰ ਵੀ ਇੱਕ ਹੋਰ ਵਿਖਾਉਂਦੇ ਆ। ਆਹ ਲਓ, ਆਹ ਦੂਜਾ ਕਬੂਤਰ ਜੋ ਟੈਡੀ, ਟੈਡੀ ਕ੍ਰਾਸ ਹੈ। ਜਿਹਨੂੰ ਸਮਝ 'ਚ ਆਵੇ ਉਹ ਹੀ ਕਰੇ। ਇਹ ਦੋ ਕਬੂਤਰ ਆ ਵੀਰ ਜੀ ਜਿਹੜੇ ਸੇਲ ਆ ਥੱਲੇ, ਬਾਕੀ ਜਿਹੜੇ ਉੱਪਰ ਉਹ ਤੁਹਾਨੂੰ ਇਸੇ ਵੀਡੀਓ 'ਚ ਵਿਖਾ ਦਾਂਗੇ ਨਾਲ ਹੀ। ਆਹ ਲਓ, ਆਹ ਇਹਦੇ ਪਰ 'ਚ। ਇਹ ਕਰੀਜ ਦੇ ਵਿੱਚ ਪਿਆ ਆ। ਇਹਦੀ ਵੀ ਪੂਛ ਚੈੱਕ ਕਰ ਲਓ। ਅਸੀਂ ਆਪ ਨਹੀਂ ਕਰੀਦੀ, ਆਪੇ ਹੀ ਹੋ ਜਾਂਦੀ ਆ। ਤੇ ਆਹ ਇਹਦੇ ਪੰਜੇ ਆ। ਆਹ ਰੰਗ ਜੋ ਪੂਰਾ ਦਾ ਟੈਡੀ ਜੋ।
ਇਹ ਦੋਵੇਂ ਕਬੂਤਰ ਵੀ ਸੇਲ ਆ, ਜਿਹਨੂੰ ਸਮਝ ਜਾਵੇ ਉਹ ਕਰ ਲੇ। ਚਾ ਇੱਕ ਆਹ ਵੀਰ ਜੀ, ਆਹ ਡੱਬ ਵਾਲਾ ਕਬੂਤਰ ਜੋ ਜਿਹੜੇ ਤੁਹਾਨੂੰ ਥੱਲੇ ਵਿਖਾਏ ਉਹ ਆ, ਤੇ ਬਾਕੀ ਆ ਉੱਪਰੋਂ ਆ। ਤੇ ਚੱਲ ਇੱਕ ਨੰਬਰ ਤੇ ਕਰ। ਆਹ ਵੇਖ ਲਓ, ਆਹ ਇਹਦਾ ਪੂਰਾ ਰੰਗ ਜੋ ਤੇ ਆ ਤੇ ਪਰ ਕੱਟਿਆ ਹੋਇਆ ਵਾ। ਇਹ ਕਬੂਤਰ ਫੜਿਆ ਸੀ ਇੱਕ ਮੋਰ ਤੇ ਆ ਲੋ ਜਾਮਣੀ ਪੰਜੇ, ਡੱਬ ਵਾਲਾ ਕਬੂਤਰ। ਖਲੋਣੀ ਵੀ ਇਹਦੀ ਤੁਹਾਨੂੰ ਵਿਖਾ ਦਿੰਦੇ ਨਾਲ ਹੀ, ਇਹਦੀ ਖਲੋਣੀ ਵਿਖਾ ਮਾੜੀ ਜੀ। ਤੇ ਚਾਰ ਕਬੂਤਰ ਤੁਹਾਨੂੰ ਵੀਡੀਓ ਵਿਖਾਈ ਜਿਹੜੀ ਹੈ, ਚਾਰੇ ਸੇਲ ਚੋਂ। ਇਹਦੀ ਅੱਖ ਵਿਖਾਏ, 3 ਨੰਬਰ ਨੱਪ। ਆ ਲਓ ਰਿੰਗ ਵੇਖੋ, ਦੇਖਦੇ ਨਜ਼ਰ ਆਉਂਦੇ ਨਾ ਕੱਲੇ ਕੱਲੇ। ਚੱਲ ਆ ਵੀ ਕਬੂਤਰ ਵੀ ਜੀ ਸੇਲ ਆ, ਪੂਰਾ ਗਾੜਾ ਛਾਪਦਾਰ ਤੇ ਕਿੱਡਾ ਚੌੜਾ ਪਰ। ਆ ਲਓ ਇਹਦੇ ਪੰਜੇ, ਠੱਲਾਂ ਅਸੀਂ ਆਪ ਪਾਈਆਂ ਵਾ, ਉਹ ਅਸੀਂ ਬਾਅਦ ਚ ਲਾ ਲੈਣੀਆਂ। ਸੋਹਣਾ ਲੱਗਦਾ ਉੱਡਦਾ, ਮਤਲਬ ਤੁਰਦਾ ਫਿਰਦਾ। ਕਿੱਡਾ ਚੌੜਾ ਪਰ ਤੇ ਆਹ ਲਓ ਵਾਈਬ੍ਰੇਟ ਹੋਣ ਲੱਗ ਪਿਆ ਜੋ। ਆਉਂਦਾ ਨਾ ਕੰਮ ਦਾ ਨਜ਼ਰ। ਇਹਦੀ ਤੁਹਾਨੂੰ ਖਲੋਣੀ ਵਿਖਾ ਦਿੰਦੇ, ਵਿਖਾ ਇਹਦੀ। ਇਹ ਵੀ।